ਅੰਦੇ ਬੇਅਰਚੇ ਦੇ ਵਿੱਚ ਦੁਪਹਿਰ ਨੂੰ ਚੋਰੀ ਹੋਈ ਹੈ ਜਿਹਦਾ ਮਾਲਕ ਦਾ ਨਾਮ ਸ਼ਾਮਸੁੰਦਰ son of ਸ਼੍ਰੀ ਬਦਰੀਨਾਥ ਚੋਰ ਹੈ ਉਹ ਆਪਣੇ ਪੂਰੇ ਹਥਿਆਰ ਨਾਲ ਲੈ ਕੇ ਆਏ ਨੇ ਰਾਡਾ ਰੁੱਡਾ ਤੇ ਕਮਰੇ ਦਰਵਾਜ਼ੇ ਤੋੜ ਕੇ ਅੰਦਰ ਵੜੇ ਆ ਤੇ ਦੁਪਹਿਰ ਨੂੰ ਹੀ 10:30 ਤੋਂ ਲੈ ਕੇ ਤੇ 2 ਵਜੇ ਦੇ ਵਿੱਚ ਵਿੱਚ ਦਿਨੇ ਹੀ ਇਹ ਕਾਰਨਾਮਾ ਹੋਇਆ ਜਿਹੜਾ ਕਿ ਬਹੁਤ ਨੁਕਸਾਨਦੇ ਆ ਔਰ ਜਿਹੜਾ ਕਿ ਬਹੁਤ ਹੀ ਡਰਾਵਣਾ ਕਲੋਨੀ ਵਾਸਤੇ ਵੀ ਡਰਾਵਣਾ ਸਮਾਜ ਵਾਸਤੇ ਵੀ ਡਰਾਵਣਾ ਕਿਉਂਕਿ ਕਲੋਨੀ ਦੇ ਵਿੱਚ ਹਮੇਸ਼ਾ ਹੀ ਸ਼ਾਂਤੀ ਹੁੰਦੀ ਹੈ ਆਬਾਦੀ ਖੁੱਲੀ ਹੁੰਦੀ ਹੈ ਅਸੀਂ ਮੰਗ ਕੀ ਕਰਦੇ ਆ ਅਸੀਂ ਮੰਗ ਕਰਦੇ ਆ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਸੁਸਤੀ ਦੀ ਚਾਲ ਚੱਲ ਰਿਹਾ ਵਾ ਇਹ ਪੂਰੀ ਮੁਸਤੈਦੀ ਨਾਲ ਕੰਮ ਕਰੇ ਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਬਹਾਲ ਕਰੇ ਤੇ ਤਾਂ ਕਿ ਲੋਕੀ ਆਪਣੇ ਸੁੱਖ ਸ਼ਾਂਤੀ ਨਾਲ ਆਪਣੀਆਂ ਕਲੋਨੀਆਂ 'ਚ ਰਹਿ ਸਕਣ 235 ਦੇ ਆਇਆ ਘਰ 222 2 35 ਦੇ ਆ ਕੇ ਮੈਂ ਆਪਣਾ ਦਰਵਾਜਾ ਖੋਲ੍ਹਿਆ ਅੰਦਰ ਆ ਕੇ ਦੇਖਿਆ ਤੇ ਸਾਰੇ ਕਮਰੇ ਕਮਰੇ ਗਿਆ ਕਿ ਜਿੰਜੇ ਪਹਿਲੇ ਉਹ ਖਲਾਰਾ ਪੇਦਾ ਤੇ ਮੈਂ ਹਰਾਨ ਹੋ ਗਿਆ ਅਗਲੇ ਕਮਰੇ ਗਿਆ ਤੇ ਸਾਰੇ ਬੈੱਡ ਪਟੋਏ ਦੇ ਫਿਰ ਅਗਲੇ ਜਿਹਾ ਮੰਦਰ ਜਿਹਾ ਉਹ ਵੀ ਖਲਾਰਾ ਅੱਗੇ ਗਿਆ ਸਾਡੇ ਲਾਕਰ ਸਾਰਾ ਖੁੱਲੇ ਹੀ ਨੁਕਸਾਨ ਨੁਕਸਾਨ ਸਾਡਾ ਜੀ 50000 ਰੁਪਏ ਨਗਰ ਦਾ ਕੈਸ਼ ਲੇਡੀ ਦੀਆਂ ਥੱਧੀਆਂ ਪੇਜਦੀਆਂ ਸੀ ਨਵੀਆਂ ਤੇ ਪਲੱਸ ਕਾਂਦੀ ਦੇ ਭਾਂਡੇ ਦੇ 10 ਕ ਗ੍ਰਾਮ ਸੋਨਾ ਮੌਦ ਨਹੀਂ ਪੁਲਿਸ ਨੂੰ ਉਹ ਹੀ ਹੈ ਕਿੰਨੇ ਆ ਕਿ ਬੰਦੇ ਫੜ ਕੇ ਲੱਭੋ ਦਿਓ ਸਾਡਾ ਸਮਾਨ ਦਿਓ ਆਓ ਮਾਲ ਦਿਓ ਆਓ ਹੋਰ ਕੀ ਕਰ ਸਕਦੇ ਆਪਣੇ ਬਹੁਵੋਣਾ ਨੇ ਦੱਸਿਆ ਵੀ ਸਾਡੇ ਘਰ ਚੋਰੀ ਹੋ ਗਈ ਹੈ ਜੀ ਇਹ ਸਮਾਨ ਜਿਹੜਾ ਚੋਰੀ ਹੋਇਆ ਸ਼ਾਮਸੰਦਰੀ ਬਦਰੀਨਾਥ ਜਿਹਨਾਂ ਦੇ ਘਰ ਆਏ ਆ ਜੋ ਵੀ ਚੋਰੀ ਹੋਇਆ ਵੇਖਦੇ ਹੁਣ ਕੈਮਰੇ ਚੈੱਕ ਕਰ ਰਹੇ ਆ 5000 ਰੁਪਏ ਨਕਦ ਕਹਿੰਦੇ ਕੋਈ ਸੋਨਾ ਕਹਿੰਦੇ ਜੀ ਕੀ ਕਰ ਰਹੀ ਕਿ ਕਰ ਰਹੀ ਕਰ ਵੀ ਪਰਚਾ ਦੇ ਦਿੰਨੇ ਆ ਜੀ ਕੈਮਰੇ ਚੈੱਕ ਕਰਕੇ ਜਿਹੋ ਆਇਆ ਪੁਰਸ਼ ਤੇ ਇਹਨਾਂ ਦੇ ਜੋ ਬਿਆਨ ਕਰਨ ਉਹ ਪਰਚਾ ਦੇ